ਅੰਧੇਰ ਦੇ ਘਰ ਦੇਰ ਐ ਅੰਧੇਰ ਨਹੀਂ ਅੱਜ ਸੱਤ ਦੀ ਸੱਚ ਦੀ ਜਿੱਤ ਹੋਈ ਐ ਔਰ ਸਿੱਖ ਕਤਲਗਾਰਤ ਕਰਨ ਵਾਲੀ ਕਾਂਗਰਸ ਦੀ ਹਾਰ ਹੋਈ ਐ ਸਿੱਖ ਕਤਲਗਾਰ ਦੇ ਅੰਦਰ ਸ਼ਾਮਿਲ ਨੇਤਾਵਾਂ ਨੂੰ ਹਮੇਸ਼ਾ ਹੀ ਬਚਾਉਣ ਦਾ ਕੰਮ ਕਾਂਗਰਸ ਪਾਰਟੀ ਨੇ ਕੀਤਾ ਕਾਤਲਾਂ ਨੂੰ ਮਹਾ ਮੰਡਿਤ ਕੀਤਾ ਗਿਆ ਜਿਨ੍ਹਾਂ ਨੇ 1984 ਦੇ ਗੁਰਦੁਆਰੇ ਸਾਡੇ जिन्होंने गुनाह किए जिंदा सिक्कों ਦੇ ਗਲਿਆਂ ਟਾਇਰ ਪਾਏ ਉਹਨਾਂ ਨੂੰ ਮੰਤਰੀ ਮੁੱਖ ਮੰਤਰੀ ਐਮਪੀ ਪਦਾਂ ਤੇ ਨਵਾਜਿਆ ਗਿਆ ਅੱਜ ਸੱਚ ਸਾਬਤ ਹੋਇਆ ਔਰ ਸੱਜਣ ਕੁਮਾਰ ਵਾਂਗੂ ਅੱਜ ਜਗਦੀਸ਼ ਟਾਈਟਲ ਨੂੰ ਵੀ ਅਰੌਜ਼ ਐਮਨ ਕੋਰਟ ਦੇ ਅੰ내 ਤੈਅ ਕੀਤਾ ਕਿ 302 ਦਾ ਮੁਕਦਮਾ ਹੁਣਰ ਤੇ ਚੱਲੇਗਾ ਔਰ ਐਡਾ ਵੱਡਾ ਸਤਲੋ ਗਾਂਡ ਹੋਇਆ 30 ਸਾਲ ਕਾਂਗਰਸ ਨੇ ਥਾਣੇ ਤੋਂ ਪਰਚਾ ਕੋਟ ਨਹੀਂ ਜਾਣ ਦਿੱਤਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਪੰਜਾਬੀਆਂ ਦੀ ਗੱਲ ਨੂੰ ਸਮਝਦੇ ਆਇਆ 2014 ਚ ਸਿੱਟ ਬਣਾਈ ਔਰ ਇਹ ਗੁਨਾਗਾਰ ਜੇਲ੍ਹ ਚ ਜਾਣਾ ਸ਼ੁਰੂ ਹੋਏ ਪਹਿਲੇ ਸੱਜਨ ਕੁਮਾਰ ਜਿਹਨਾਂ ਦੀ ਸਲਾਖਾ ਚ ਸੜ ਰਿਹਾ ਹੁਣ ਜਗਦੀਸ਼ ਟੈਲਰ ਦਾ ਜੇਲ੍ਹ ਚ ਜਾਣਾ ਪੱਕਾ ਹੋਇਆ ਇਹਨਾਂ ਤੇ ਕਤਲ ਦੇ ਕੇਸ ਚੱਲਨੇ ਚਾਹੀਦੇ ਹੈ ਖਟੋਰ ਸਜ਼ਾ ਮਿਲਣੀ ਚਾਹੀਦੀ ਕਾਂਗਰਸ ਨੇ ਆਪਣੇ ਪਾਪ ਛੁਪਾਉਣ ਵਾਸਤੇ ਇਹਨਾਂ ਜ਼ਾਲਮਾਂ ਨੂੰ ਬਚਾਉਣ ਦਾ ਬਰਸਕ ਪ੍ਰਯਾਸ ਕੀਤਾ 1984 ਦੇ ਕਤਲੋਗਾਰ ਤੋਂ ਬਾਅਦ ਜਿਸ ਤਰ੍ਹਾਂ ਜਗਦੀਸ਼ ਟੈਟਲਰ ਨੇ ਖੁੱਲੇ ਆਮ ਕਿਹਾ ਕਿ ਮੈਨਾਂ ਸਿੱਕ ਮਾਰਤੇ ਮੇਰਾ ਕੀ ਹੋਇਆ ਪਰ ਕਾਂਗਰਸ ਪਾਰਟੀਰ ਤੇ ਚੁੱਪ ਰਹੀ ਮੁਹੱਬਤ ਦੀ ਦੁਕਾਨ ਚਲਾਉਣ ਵਾਲੇ ਰਾਹੁਲ ਗਾਂਧੀ ਸਾਹਿਬ सज्जन कुमार आज जेल च 1984 सिख ਕਤਲੋਗਾਰਤ ਕਰਨ ਜੇਲ ਚ ਹੈ ਲੇਕਿਨ ਅੱਜ ਵੀ ਉਹ ਕਾਂਗਰਸ ਦਾ ਲੀਡਰ ਹੈ ਜਗਦੀਸ਼ ਟੈਟਰ ਜਿਹੜਾ ਕਹਿੰਦਾ ਮੈਂ ਸਿੱਖਾਂ ਦਾ ਕਤਲ ਕੀਤਾ ਸਰਦਾਰ ਮਾਰੇ ਅੱਜ ਅਦਾਲਤ ਨੇ ਵੀ 302 ਦਾ ਰੋਪਟਾ ਕੀਤਾ ਉਹ ਵੀ ਕਾਂਗਰਸ ਦਾ ਲੀਡਰ ਹੈ ਜਿਰੇ ਬਾਰੇ ਗਵਾ ਮजूद ਨੇ ਕੀ ਉਹਨੇ ਗੁਰਦੁਆਰਾ ਜਲਾਣ ਵਾਲੀ ਮੌਬ ਦਾ ਲੀਡ ਕੀਤਾ ਉਕਮੰਨਾ ਤੁਹਾਡਾ ਮੁੱਖ ਮੰਤਰੀ ਬਣਿਆ ਮੁੱਖ ਮੰਤਰੀ ਦਾ ਕੈਂਡੀਡੇਟ ਲਗਾਤਾਰ ਸਿੱਖਾਂ ਦੇ ਝਕਮਾਂ ਤੇ ਨਮਕ ਛਿਨਣ ਦਾ ਕੰਮ ਗਾਂਧੀ Nehru ਪਰਿਵਾਰ ਨੇ ਕੀਤਾ ਆ ਜਿਹੜਾ ਅਦਾਲਤ ਦਾ ਫੈਸਲਾ ਆ ਮੈਂ ਸਮਝਣਾ ਬੜਾ ਇਤਿਹਾਸਕ ਫੈਸਲਾ ਹੈ ਪੰਜਾਬ ਦੀ ਕਾਂਗਰਸ ਆਪਣਾ ਸਟੈਂਡ ਸਪਸ਼ਟ ਕਰੇ ਪ੍ਰਤਾਪ ਸਿੰਘ ਬਾਜਵਾ ਸਾਹਿਬ ਔਰ ਵਡਿੰਗ ਸਾਹਿਬ ਨੂੰ ਕਹਾਂਗਾ ਕਾਂਗਰਸ ਦੀ ਪੰਜਾਬ ਦੀ ਲੀਡਰਸ਼ਿਪ ਨੂੰ ਪੁੱਛਣਾ ਚਾਹਨਾ ਕੀ ਅੱਜ ਤੇ ਅਦਾਲਤਾਂ ਨੇ ਕਹਿਣਾ ਸ਼ੁਰੂ ਕਰਤਾ ਐਨੀ ਗਾਂਧੀ ਨਹਿਰੂ ਪਰਿਵਾਰ ਦੀ ਗੁਲਾਮੀ ਕਿ ਤੁਸੀਂ ਵਿਹਸੇ ਵਿੱਚ ਚੁੱਪੀ ਚ ਕਿਉਂ ਬੈਠੇ ਕੀ ਰਿਸ਼ਤਾ ਹੈ ਤੁਹਾਡਾ ਜਗਦੀਸ਼ ਟੈਟਲਰ ਨਾਲ ਕੀ ਰਿਸ਼ਤਾ ਹੈ ਸੱਜਨ ਕੁਮਾਰ ਦੇ ਨਾਲ ਕੀ ਰਿਸ਼ਤਾ ਹੈ ਸਿੱਖਾਂ ਦੇ ਗਲਿਆਂ 'ਚ ਟਾਇਰ ਪਾਣ ਵਾਲਿਆਂ ਪੰਜਾਬ ਦੀ ਕਾਂਗਰਸ ਆਤਮ ਵਿਲੋਕਣ ਕਰੇ ਔਰ ਕਾਂਗਰਸ ਦੀ ਗਾਂਧੀ ਨਹਿਰੂ ਪਰਿਵਾਰ ਦੀ ਗੁਲਾਮੀ ਤੋਂ ਮੁਕਤੀ ਲਵੇ ਮੈਂ ਸਵਾਗਤ ਕਰਨਾ ਕੈਂਸਲੇਦਾ ਔਰ ਧੰਨਵਾਦ ਕਰਨਾ ਪ੍ਰਧਾਨ ਮੰਤਰੀ ਮੋਦੀ ਸਾਹਿਬ ਦਾ ਗ੍ਰਹਿ ਮੰਤਰੀ ਅਮਿਤ ਸ਼ਾਹ ਸਾਹਿਬ ਦਾ ਜਿਨ੍ਹਾਂ ਨੇ ਸਿੱਟ ਬਣਾਈ ਤੇ ਤੀਆਂ-ਤੀਆਂ ਸਥਾਨਾਂ ਤੇ ਦਬੀਆਂ ਹੋਈਆਂ ਪਾਈਆਂ ਬਾਹਰ ਆਈਆਂ ਔਰ ਅੱਜ ਉਹਨਾਂ ਤੇ ਕਠੋਰ ਕਾਰਵਾਈ ਸ਼ੁਰੂ ਹੋਈ ਹੈ ਇਹਨਾਂ ਜ਼ਾਲਮਾਂ ਨੂੰ ਚਾਹੇ ਬਾਕੀ ਵੀ ਜਿਹੜੇ ਬਚੇ ਨੇ ਇਹਨਾਂ ਤੇ ਕਠੋਰ ਕਾਰਵਾਈ ਹੋਣੀ ਚਾਹੀਦੀ ਹੈ ਔਰ ਕਾਨੂੰਨ ਦਾ ਰਾਜ ਦਿਖਣਾ ਚਾਹੀਦਾ ਕਿਉਂਕਿ ਕਾਂਗਰਸ ਨੇ ਕਾਨੂੰਨ ਦਾ ਰਾਜ ਨਹੀਂ ਜੰਗਲ ਰਾਜ ਐਸਟੈਬਲਿਸ਼ ਕੀਤਾ ਸੀ ਔਰ ਗਲੀਆਂ ਚ ਖੁਲੇ ਆਮ ਜ਼ਿੰਦਾ ਸਿੱਕਾ ਨੂੰ ਜਲਾਇਆ ਸੀ ਅੱਜ 40 ਸਾਲ ਬਾਅਦ ਇਨਸਾਫ ਮਿਲ ਰਿਹਾ ਹੈ ਦੇਰ ਸਹੀ ਪਰ ਦਰੁਸਤ ਆਇਆ ਭਗਵਾਨ ਦੇ ਕਰ ਦੇਰ ਹੈ ਅੰਧੇਰ ਨਹੀਂ ਸੱਚ ਦੀ ਜਿੱਤ ਹੋਈ ਹੈ ਔਰ ਸਿੱਖਾਂ ਦੀ ਕਾਤਲ ਕਾਂਗਰਸ ਦਾ ਬਿੱਲੀ ਥੱਲੇ ਜੋ ਬਾਹਰ ਆਈ ਹੈ ਔਰ ਉਹਨਾਂ ਨੂੰ ਸਜ਼ਾ ਹੋਣੀ ਸ਼ੁਰੂ